ਇਹ ਸਭ ਤੋਂ ਵੱਡਾ ਬਦਲਾਅ ਹੀ ਹੈ ਜੀ, ਜਿਹੜਾ ਪਾਣੀ ਨਹੀਂ ਆ ਰਿਹਾ। ਇਹੋ ਜਿਹਾ ਬਦਲਾਅ ਕਦੇ ਦੇਖਾਂਗੇ ਆਪਾਂ ਨਾ ਦੇਖ ਸਕਦੇ ਹਾਂ। ਸਭ ਤੋਂ ਮਾੜੀ ਸਰਕਾਰ ਆਈ ਹੈ ਅੱਜ ਦੇ ਸਮੇਂ 'ਚ ਇਹ, ਇਸ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ।
ਚਲੋ ਮੋਟਰ ਖਰਾਬ ਹੋਈ, 2 ਦਿਨ ਦੀ ਗੱਲ ਹੁੰਦੀ ਸੀ, ਹੁਣ ਤਾਂ ਇੱਕ ਇੱਕ ਮਹੀਨਾ ਕੋਈ ਠੀਕ ਨਹੀਂ ਕਰਦਾ। ਇੰਨਾ ਮਾੜਾ ਹਾਲ ਤਾਂ ਹੈ ਨਹੀਂ, ਕੋਈ ਸੁਣਦਾ ਹੀ ਨਹੀਂ। ਕੰਪਲੇਂਟਾਂ ਲਿਖਾਈ ਜਾਂਦੀ ਹੈ ਪਬਲਿਕ, ਪਬਲਿਕ ਦਾ ਕੋਈ ਪਰਵਾਹ ਹੀ ਨਹੀਂ।
ਦੋ ਨੰਬਰ ਦੇ ਕੰਮ ਹੋਏ ਨੇ, ਜਿਵੇਂ ਕਿਸੇ ਗਰੀਬ ਬੰਦੇ ਨੇ ਰਜਿਸਟਰੀ ਕਰਨੀ ਹੈ, ਰਾਤ ਨੂੰ 10 ਵਜੇ ਤੋਂ ਬਾਅਦ ਹੋਈਆਂ ਨੇ ਰਜਿਸਟਰੀਆਂ, ਪੈਸਾ ਚੜਿਆ, ਕਿਸੇ ਕੋਲ ਗੁੰਜਾਇਸ਼ ਨਹੀਂ ਹੈ ਪੈਸਾ ਚੜਾਉਣ ਦੀ ਸਭ।
ਐਮਐਲਏ।
ਹਾਂ, ਉਹ ਕਹਿੰਦੀ ਮੇਰੇ ਕੋਲ 60 ਰੁਪਏ ਨੇ ਸਾਰੇ ਕਾਗਜ਼ 'ਚ ਵੋਟਾਂ ਕਿੰਨੀਆਂ ਪ੍ਰਾਪਰਟੀਆਂ। ਹੁਣ ਉਹਦਾ ਪੋਤਾ ਹੋਇਆ, ਮੁੰਡਾ ਹੋਇਆ, ਅੱਗੇ ਉਹਦੇ ਮੁੰਡੇ ਦੇ ਮੁੰਡੇ ਦੀ ਪ੍ਰਾਪਰਟੀਆਂ ਬਣਾ ਗਿਆ, ਖੇਤੀ ਬਣਾ ਗਈ।
22 ਜੁਲਾਈ ਤੋਂ ਕੰਪਲੇਂਟ ਕੀਤੀ ਹੋਈ ਆ। ਸੀਐਮ ਸਿਟੀ ਦਾ ਇੰਨਾ ਬੁਰਾ ਹਾਲ ਆ ਜੇ ਤਾਂ ਪੰਜਾਬ ਦਾ ਕੀ ਹਾਲ ਹੋਊਗਾ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਸੀਐਮ ਸਿਟੀ ਭਗਵੰਤ ਸਿੰਘ ਮਾਨ ਦੇ ਸ਼ਹਿਰ ਸੰਗਰੂਰ ਦੇ ਵਿੱਚ, ਜਿੱਥੇ ਲੋਕ ਤਰਾਹ ਤਰਾਹ ਕਰ ਰਹੇ ਨੇ। ਇੱਕ ਪਾਸੇ ਭਗਵੰਤ ਸਿੰਘ ਮਾਨ ਖੇਡਾਂ ਵਤਨ ਪੰਜਾਬ ਦੀਆਂ ਉੱਤੇ ਸੰਗਰੂਰ ਪ੍ਰਸ਼ਾਸਨ ਦਾ ਜ਼ੋਰ ਲੱਗਿਆ ਹੋਇਆ, ਬੋਰਡ ਤੇ ਬੋਰਡ ਲੱਗੇ ਹੋਏ ਨੇ, ਪਰ ਲੋਕ ਤਰਾਹ ਤਰਾਹ ਕਰਦੇ ਨੇ। ਇਸ ਗਰਮੀ ਦੇ ਮਹੀਨੇ ਦੇ ਵਿੱਚ ਪੀਣ ਨੂੰ ਪਾਣੀ ਤੱਕ ਨਹੀਂ ਮਿਲ ਰਿਹਾ। ਇਹ ਲੋਕ ਕਿਉਂ ਤੰਗ ਨੇ, ਕਿਉਂ ਨਾਅਰੇਬਾਜ਼ੀ ਕਰ ਰਹੇ ਨੇ ਸਰਕਾਰ ਦੇ ਵਿਰੁੱਧ? ਹਾਂਜੀ, ਕੀ ਨਾਮ ਹੈ ਜੀ?
ਮਹੇਸ਼ ਕੁਮਾਰ ਬੇਸੀ, ਸਾਬਕਾ ਪ੍ਰਧਾਨ।
ਕੀ ਲੱਗਦਾ ਪੰਜਾਬ ਸਰਕਾਰ ਵੱਲੋਂ ਜਿਹੜੇ ਇੱਕ ਪਾਸੇ ਖੇਡਾਂ ਵਤਨ ਪੰਜਾਬ ਦੇ ਜ਼ੋਰ ਲੱਗਿਆ ਪਿਆ, ਦੂਜੇ ਪਾਸੇ ਸ਼ਹਿਰ ਵਾਸੀ ਤੰਗ ਹੋ ਰਹੇ ਨੇ?
ਦੇਖੋ, ਮੈਂ ਤਾਂ ਆਪਣੀ 30 35 ਸਾਲ ਦੀ ਉਮਰ 'ਚ ਇਹ ਪਹਿਲੀ ਵਾਰ ਦੇਖ ਰਿਹਾ। ਸਾਡੇ ਆਪਣੇ ਮੁਹੱਲੇ ਦੀ ਜੇ ਗੱਲ ਕਰੀਏ, ਕੱਲੀ ਕੱਲੀ ਗਲੀ ਵਿੱਚ ਸੀਵਰ ਬੰਦ ਪਿਆ, 20 25 25 ਦਿਨ ਕੋਈ ਬੰਦਾ ਨਹੀਂ ਸੀਵਰ ਸਾਫ਼ ਕਰਨ ਆ ਰਿਹਾ। ਵਾਟਰ ਸਪਲਾਈ ਦਾ ਇਹ ਹਾਲ ਹੈ। ਆ ਇੱਧਰ ਆਪਣੀ ਜਲੇਬੀਆਂ ਵਾਲੀ ਤੇ ਪੀਪਲ ਵਾਲੀ ਗਲੀ ਹੈ, 25 ਦਿਨਾਂ ਤੋਂ ਕੋਈ ਪਾਣੀ ਨਹੀਂ ਆ ਰਿਹਾ। ਇਹਨਾਂ ਦਾ ਕੀ ਚੱਕਰ ਹੈ? ਆਹ ਮੁਹੱਲਾ ਜਿਹੜਾ 4-5 ਦਿਨ ਤੋਂ ਇੱਥੇ ਨਹੀਂ ਆ ਰਿਹਾ। ਕੰਪਲੇਂਟਾਂ ਲਿਖਾ ਅਸੀਂ ਮੈਗਜ਼ੀਨ ਮੁਹੱਲੇ, ਸੰਤੋਸ਼ੀ ਮਾਤਾ ਮੰਦਿਰ ਕੋਲ।
ਕਿਹੜੇ ਕਿਹੜੇ ਮਹੱਲੇ ਦੇ ਵਿੱਚ ਖੜੇ ਆ?
15 ਨੰਬਰ ਵਾਰਡ ਸੀ ਇਹ ਪਹਿਲਾਂ, ਹੁਣ 11 ਬਣ ਗਿਆ। ਹੁਣ ਇਲੈਕਸ਼ਨ ਨਹੀਂ ਹੋਈ 4-5 ਸਾਲ ਤੋਂ। ਹੁਣ ਇਹਨਾਂ ਦਾ ਜਦੋਂ ਦੀ ਝਾੜੂ ਦੀ ਸਰਕਾਰ ਆਈ ਹੈ, ਜਮੀ ਬੁਰਾ ਹਾਲ ਹੋ ਗਿਆ। ਇਹਨਾਂ ਦਾ ਕੀ ਹੋਇਆ, ਪੁਰਾਣੀ ਆਪਣੀ ਅਸੀਂ ਨਾ ਇੱਥੇ ਇੱਕ ਟਿਊਬਵੈੱਲ ਲਗਾਇਆ ਸੀ ਡੀਓ ਦਫ਼ਤਰ 'ਚ, ਉਹ ਖਰਾਬ ਪਿਆ। ਇੱਕ ਇੱਥੇ ਮੈਗਜ਼ੀਨ 'ਚ ਅਸੀਂ ਆਪਣਾ ਲਵਾਇਆ ਸੀ ਕਲੱਬ 'ਚ, ਉਹ ਵੀ ਖਰਾਬ ਪਿਆ। ਇੱਕ ਟੈਂਕੀ ਨਾਲ ਪਾਣੀ ਜੋੜਿਆ ਸੀ, ਟੈਂਕੀ ਦਾ ਪਾਣੀ ਦਾ ਇਹਦਾ ਇੱਕ ਬੱਲਬ ਬਾਲ ਹੁੰਦਾ, ਉਹ ਇੱਕ ਮਹੀਨੇ ਤੋਂ ਖਰਾਬ ਪਿਆ। ਇਹਨੂੰ ਕਹਿ ਕਹਿ ਕੇ ਹੁਣ ਪਰਸੋਂ ਠੀਕ ਕਰਾਇਆ। ਇੱਕ ਮਹੀਨੇ ਤੋਂ ਇਹਨਾਂ ਨੇ ਕੋਈ, ਹੁਣ ਕੱਲ੍ਹ ਦਾ ਕੋਈ ਪਾਣੀ ਨਹੀਂ ਆ ਰਿਹਾ ਇੱਥੇ।
ਜਦੋਂ ਤੁਸੀਂ ਕੰਪਲੇਂਟ ਦਿੰਦੇ ਹੋ ਕੋਈ ਬੰਦਾ, ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਜਿਹੜੇ ਸ਼ਹਿਰ ਦਾ ਸੀਐਮ ਹੋਵੇ, ਉਹ ਸ਼ਹਿਰ ਦਾ ਨਿਖਾਰ ਵੱਖਰਾ ਹੋ ਜਾਂਦਾ ਨਾ। ਬਠਿੰਡਾ ਜਾ ਕੇ ਦੇਖੋ, ਕਹਿੰਦੇ ਨੇ ਬਾਦਲਾਂ ਨੇ ਚੰਡੀਗੜ੍ਹ ਤੋਂ ਉੱਪਰ ਕਰਤਾ। ਸੰਗਰੂਰ ਸ਼ਹਿਰ 'ਚ ਕਿੰਨਾ ਕੁ ਬਦਲਾਅ ਆਇਆ?
ਬਦਲਾਅ ਦੇਖੋ, ਸੀਐਮ ਦਾ ਨਹੀਂ ਇਹਨਾਂ ਨੂੰ ਕਹਿੰਦਾ ਕੰਮ ਨਾ ਕਰੋ, ਇਹ ਤਾਂ ਇਹਨਾਂ ਜਿਹੜੇ ਆਫੀਸਰ ਨੇ, ਜਿਹੜੇ ਮੁਲਾਜ਼ਮ ਨੇ, ਉਹ ਜੰਬਲ ਗਏ, ਇਹ ਇਹਨਾਂ ਦਾ ਕਹਿਣਾ ਹੀ ਨਹੀਂ ਮੰਨਦੇ। ਹੁਣ ਬਿਊਰੋਕ੍ਰੇਸੀ ਉਹ ਹਾਵੀ ਹੋਈ ਪਈ ਹੈ। ਇਹ ਤਾਂ ਛੋਟੀ ਛੋਟੀ ਲੋਕਾਂ ਦੀ ਜਿਹੜੀ ਮੁੱਢਲੀਆਂ ਸਹੂਲਤਾਂ ਨੇ, ਪਾਣੀ ਦੀ, ਸੀਵਰ ਦੀ, ਸਟਰੀਟ ਲਾਈਟ ਦੀ, ਤਿੰਨ ਤਿੰਨ ਮਹੀਨੇ ਸਟਰੀਟ ਲਾਈਟਾਂ ਨਹੀਂ ਠੀਕ ਹੋ ਰਹੀਆਂ।
ਇਹ ਤਾਂ ਹੁਣ ਇੰਨਾ ਬੁਰਾ ਹਾਲ ਹੈ, ਅੱਜ ਲੋਕ ਦੁਖੀ ਹੋ ਕੇ ਆਹ ਕੰਮ ਅੱਜ ਦੁਖੀ ਹੋ ਕੇ ਕਰ ਰਹੇ ਨੇ। ਕਈ ਦਿਨ ਤੋਂ ਜਿਹੜੇ ਲੋਕਾਂ ਕੋਲ ਜਾ ਜਾ ਉੱਥੇ ਜਾ ਕੇ ਸ਼ਿਕਾਇਤਾਂ ਕਰ ਕੋਈ ਆਉਂਦਾ ਹੀ ਨਹੀਂ ਠੀਕ ਕਰਨ।
ਪਹਿਲਾਂ ਜਦੋਂ ਸਰਕਾਰ ਨਹੀਂ ਬਣੀ ਸੀ ਆਮ ਆਦਮੀ ਦੀ, ਉਦੋਂ ਸਕੂਟਰ ਤੇ ਪਹੁੰਚ ਜਾਂਦੇ ਐਮਐਲਏ ਜਾਂ ਕੋਈ ਹੋਰ ਬੰਦੇ ਹਨਾ ਵੀ ਇੱਥੇ ਅਸੀਂ ਕੰਮ ਕਰਾਂਗੇ। ਕਿਵੇਂ ਫਰਕ ਦੇਖਦੇ ਹੋ, ਇੱਕ ਪਾਸੇ ਮੁੱਖ ਮੰਤਰੀ, ਇੱਕ ਪਾਸੇ ਇਕੱਲਾ ਮੰਤਰੀ ਸੀ ਵਿਜੇਂਦਰ ਸਿੰਗਲਾ, ਕਿੰਨਾ ਕੁ ਬਦਲਾਅ ਲੱਗਦਾ ਤੁਹਾਨੂੰ?
ਵਿਜੇਂਦਰ ਸਿੰਗਲਾ ਨੇ ਦੇਖੋ ਸ਼ਹਿਰ ਸਾਰਿਆਂ ਨੂੰ ਦੀਂਹਦਾ ਹੀ ਹੈ ਕੰਮ, ਜੋ ਸ਼ਹਿਰ ਦਾ ਵਿਕਾਸ ਉਹਨੇ ਕਰਿਆ ਉਹ ਸਾਨੂੰ ਪਤਾ ਵੀ ਅਸੀਂ ਸੁਪਰ ਸੈਕਸ਼ਨ ਮਸ਼ੀਨਾਂ ਲਿਆ ਲਿਆ ਕੇ 24-24 ਘੰਟੇ ਲਾ ਕੇ ਉਹਦੀ ਸਫਾਈਆਂ ਕਰਾਉਂਦੇ ਸੀ। ਸੁਨਾਮ ਰੋਡ 'ਤੇ ਡਰੇਨ ਦੀ ਸਫਾਈ ਕਰਾਈ, ਹੋਰ ਕਰਾਇਆ, ਕੋਈ ਕੰਮ ਇਹੋ ਜਿਹਾ ਹੈ ਹੀ ਨਹੀਂ ਜਿਹੜਾ ਨਾ ਹੋਵੇ। ਆਹ ਛੋਟੀਆਂ ਛੋਟੀਆਂ ਦਿੱਕਤਾਂ ਤਾਂ ਕਦੇ ਵੀ ਨਹੀਂ ਆਈਆਂ ਸੀ। ਇਹ ਚਲੋ ਮੋਟਰ ਖਰਾਬ ਹੋਈ 2 ਦਿਨ ਦੀ ਗੱਲ ਹੁੰਦੀ ਸੀ, ਹੁਣ ਤਾਂ ਇੱਕ ਇੱਕ ਮਹੀਨਾ ਕੋਈ ਠੀਕ ਨਹੀਂ ਕਰਦਾ। ਇੰਨਾ ਮਾੜਾ ਹਾਲ ਤਾਂ ਹੈ ਹੀ ਨਹੀਂ, ਕੋਈ ਸੁਣਦਾ ਹੀ ਨਹੀਂ। ਕੰਪਲੇਂਟਾਂ ਲਿਖਾਈ ਜਾਂਦੀ ਹੈ ਪਬਲਿਕ, ਪਬਲਿਕ ਦਾ ਕੋਈ ਪਰਵਾਹ ਹੀ ਨਹੀਂ। ਮੈਂ ਇੰਨੀਆਂ ਲਿਖਾ ਤੀਆਂ, ਮੇਰਾ ਮੋਬਾਈਲ ਭਰਿਆ ਪਿਆ। ਆਹ ਰੋਹਿਤ ਜੀ ਖੜ੍ਹੇ ਨੇ, ਆਹ ਸਾਰੇ ਮੁਹੱਲੇ ਨੇ ਸ਼ਿਕਾਇਤਾਂ ਲਿਖਾ ਲਿਖਾ।
ਰੋਸ਼ੀ ਜੀ, ਕਿੰਨੀ ਵਾਰ ਹੁਣ ਵੀ ਤੁਸੀਂ ਜੋ ਫੋਨ ਤੁਹਾਡਾ ਆਇਆ ਸਾਨੂੰ ਕਹਿੰਦੇ ਅਸੀਂ ਟੈਂਕੀ ਤੇ ਗਏ ਹੋਏ ਹਾਂ, ਕੀ ਕਹਿੰਦੇ?
ਮੈਂ ਉੱਥੇ ਲਾਡੀ ਆ ਇੰਚਾਰਜ, ਮੈਂ ਲਾਡੀ ਨੂੰ ਲਗਾਤਾਰ ਫੋਨ ਕਰ ਰਿਹਾ। ਉਹ ਕੀ ਕਰਦੇ ਨੇ, ਟੈਂਕੀ ਘੰਟਾ 2 ਘੰਟੇ ਭਰੀ ਛੱਡ ਦਿੰਦੇ ਨੇ, ਉਹ ਮੂਹਰੀ ਪਾਣੀ ਖਪਤ ਹੋ ਜਾਂਦੀ ਹੈ। ਮੈਂ ਸਵੇਰੇ ਲਲਿਤ ਐਸਡੀਓ ਨੂੰ ਵੀ ਫੋਨ ਕਰਿਆ ਸੀਗਾ, ਮੈਂ ਕਿਹਾ ਵੀ ਉਰੇ ਪਾਣੀ ਨਹੀਂ ਆ ਰਿਹਾ, ਪਿੱਪਲ ਵਾਲੀ ਗਲੀ 'ਚ ਤਾਂ ਮਹੀਨੇ ਤੋਂ ਪਾਣੀ ਨਹੀਂ ਆ ਰਿਹਾ, ਉਰੇ ਹਫ਼ਤਾ ਹੋ ਗਿਆ ਪਾਣੀ ਨਹੀਂ ਆ ਰਿਹਾ। ਮੈਂ ਕਿਹਾ ਤੁਸੀਂ ਕੋਈ ਟੈਂਕਰ ਹੀ ਭੇਜ ਦਿਓ ਵੀ ਲੋਕਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਮੂੰਹ ਧੋਣ ਤੋਂ ਵੀ ਬੱਚੇ ਬੈਠੇ ਨੇ। ਉਹ ਕਹਿੰਦੇ ਮੈਂ ਟੈਂਕਰ ਦਾ ਤੁਹਾਨੂੰ ਹੱਲ ਕਰਾਉਣਾ, ਮੁੜ ਕੇ ਉਹ ਫੋਨ ਨਹੀਂ ਚੱਕ ਰਹੇ, ਕੋਈ ਹੱਲ ਨਹੀਂ ਹੈਗਾ, ਮੋਟਰ ਖਰਾਬ ਪਈ ਹੈ, ਠੀਕ ਨਹੀਂ ਹੋ ਰਹੀ ਹੈਗੀ, 5 ਦਿਨ ਹੋ ਗਏ ਟੈਂਕੀ ਦਾ ਪ੍ਰੈਸ਼ਰ ਨਹੀਂ ਆ ਰਿਹਾ।
ਇੱਕ ਪਾਸੇ ਤਾਂ ਖੇਡਾਂ ਵਤਨ ਪੰਜਾਬ ਦੀਆਂ ਸੰਗਰੂਰ ਦੇ ਉਦਘਾਟਨ ਹੋਣਾ, ਸੀਐਮ ਵੀ ਅੱਜ ਆਉਣੇ ਨੇ, ਦੂਜੇ ਪਾਸੇ ਲੋਕ ਪਾਣੀ ਕਣੀ ਵੀ ਤਰਸ ਰਹੇ ਨੇ। ਕਿਵੇਂ ਦੇਖਦੇ ਹੋ ਬਦਲਾਅ ਜਿਹੜਾ ਕਹਿੰਦੇ 70 ਸਾਲਾਂ 'ਚ ਨਹੀਂ ਆਇਆ ਅਸੀਂ ਕਰਾਂਗੇ, ਕਿੰਨਾ ਕੁ ਬਦਲਾਅ ਦੇਖਦੇ ਹੋ?
ਇਹ ਸਭ ਤੋਂ ਵੱਡਾ ਬਦਲਾਅ ਹੀ ਹੈ ਜੀ, ਜਿਹੜਾ ਪਾਣੀ ਨਹੀਂ ਆ ਰਿਹਾ। ਇਹੋ ਜਿਹਾ ਬਦਲਾਅ ਕਦੇ ਦੇਖਾਂਗੇ ਆਪਾਂ ਨਾ ਦੇਖ ਸਕਦੇ ਹਾਂ। ਸਭ ਤੋਂ ਮਾੜੀ ਸਰਕਾਰ ਆਈ ਹੈ ਅੱਜ ਦੇ ਸਮੇਂ 'ਚ ਇਹ, ਇਸ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ। ਖੇਡਾਂ ਨੂੰ ਕੀ ਕਰਾਂਗੇ ਜਦ ਪੀਣ ਨੂੰ ਪਾਣੀ ਨਹੀਂ ਹੈਗਾ ਜੀ। ਲੋਕ ਤਾਂ ਪਾਣੀ ਤੋਂ ਤਰਸ ਰਹੇ ਨੇ, ਤੁਸੀਂ ਦੇਖ ਸਕਦੇ ਹੋ ਕਿਵੇਂ ਬੱਚੇ ਬਜ਼ੁਰਗ ਸਾਰੇ ਪਾਸੇ ਖੇਡ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਦੇਖ।
ਮਾਤਾ ਜੀ, ਕੀ ਨਾਮ ਆ ਤੁਹਾਡਾ? ਕੀ ਨਾਮ ਆ?
ਊਸ਼ਾ ਜੀ।
ਕਦੇ 70 ਸਾਲਾਂ ਦੇ ਵਿੱਚ ਦੇਖਿਆ ਸੀ ਇਹੋ ਜਿਹਾ ਬੁਰਾ?
ਨਾ ਜੀ, ਨਾ ਜੀ।
ਪਾਣੀ ਕਿੰਨੇ ਦਿਨ ਹੋ ਗਏ ਨੇ?
ਹੁਣ ਮਹੀਨਾ ਹੋ ਗਿਆ ਸਰ, ਇੱਕ ਮਹੀਨਾ।
ਇੱਕ ਮਹੀਨਾ ਪਾਣੀ ਕਿੰਨੇ, ਕਿਉਂਕਿ
ਪਿੱਪਲ ਗਲੀ 'ਚ ਹੋਇਆ ਜੀ, ਸਾਡੀ ਗਲੀ 'ਚ ਬਹੁਤ ਬੁਰਾ ਹਾਲ ਹੈ ਜੀ। ਅਸੀਂ ਸਾਡੇ ਬੱਚੇ ਵੀ, ਅਸੀਂ ਵੀ ਪਾਣੀ ਤੋਂ ਮੇਰਾ ਹੋਇਆ ਆਪਰੇਸ਼ਨ ਜੀ, ਮੈਂ ਬਹੁਤ ਦੁਖੀ ਹਾਂ ਜੀ। ਪਾਣੀ ਦਾ ਇੱਕ ਗਲਾਸ ਪਾਣੀ ਨਹੀਂ ਮੇਰੇ ਘਰ ਦੇ ਦੇਖ ਲਓ, ਇਹ ਪਾਣੀ ਪਿਆ ਹੋਏ ਤੁਹਾਡੇ ਜੁੱਤੇ ਮਿਸਰ ਹੋਗਾ, ਪਾਣੀ ਬਿਲਕੁਲ ਨਹੀਂ ਹੈ ਜੀ।
ਹਾਂਜੀ ਮਾਤਾ ਜੀ।
ਮੈਂ 6 ਵਜੇ ਸਵੇਰੇ ਮੰਦਰ ਚੋਂ ਭਰ ਕੇ ਲਿਆਈ ਹਾਂ ਦੋ ਬਾਲਟੀਆਂ, ਇੰਨੀ ਔਖੀ ਹੋ ਕੇ ਭਰ ਕੇ ਲਿਆਈ ਹਾਂ।
ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਮਾਤਾ ਭਾਵੁਕ ਵੀ ਹੋ ਗਏ। ਪਾਣੀ ਇੱਕ ਮੁੱਢਲਾ ਜ਼ਰੂਰਤ ਆ ਬੰਦੇ ਦੀ, ਪਾਣੀ ਬਿਨਾਂ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਕੁਲਵਿੰਦਰ ਕੌਰ ਹੈ ਜੀ।
ਕਿਵੇਂ ਦੇਖਦੇ ਹੋ ਪਾਣੀ ਦੀ ਵੱਡੀ ਸਮੱਸਿਆ?
ਬਹੁਤ ਹੈ ਜੀ, ਕਿੱਥੇ ਕਿਤੋਂ ਲੋਕ ਕਿੰਨਾਂ ਦੇ ਘਰੋਂ ਭਰ ਕੇ ਲਾਗੇ ਲੈ ਕੇ ਆਉਂਦੇ ਆ, ਉਹ ਵੀ ਪਾਣੀ ਅਗਲੇ ਹੁਣ ਬੰਦ ਕਰਾਈ ਜਾਂਦੇ ਆ, ਕਹਿੰਦੇ ਕਿੰਨਾ ਕੁ ਭਰਾ ਲਾਂਗੇ ਜੀ, ਰਾਤ ਨੂੰ ਭਰਨਾ, ਸਵੇਰੇ ਭਰਨਾ। ਆ ਮੰਦਰ ਕੋਲੋਂ ਟੈਂਕੀਆਂ ਲੈ ਲੈ ਕੇ ਸਾਰੇ ਭਰ ਭਰ ਲੈ ਕੇ ਜਾਂਦੇ ਜੀ, ਕਿਤੇ ਕੌਣ ਕੌਣ ਲੈ ਕੇ ਜਾਊਗਾ ਇੰਨਾ ਪਾਣੀ?
ਬਹੁਤ ਬੁਰਾ ਹਾਲ ਆ। ਇਹ ਅੱਜ ਦਾ ਨਹੀਂ, ਇਹ ਕਾਫੀ ਦਿਨਾਂ ਤੋਂ ਸਰਕਾਰ ਸਾਨੂੰ ਵਾਅਦੇ ਕਰਦੇ ਆ, ਵਾਅਦੇ ਕਰਦੇ ਤੁਹਾਡੇ ਮਹੱਲੇ ਦੇ ਵਿੱਚ ਆਹ ਕਰ ਦਾਂਗੇ, ਕੁਛ ਨਹੀਂ ਕਰਿਆ ਉਹਨਾਂ ਨੇ ਅੱਜ ਤੱਕ। ਪਾਣੀ ਕਿੰਨੂੰ ਅਸੀਂ ਅੱਜ ਤੱਕ
ਹੁਣ ਐਮਸੀ ਚੋਣਾਂ ਵੀ ਆਉਣਗੀਆਂ, ਪੰਚਾਇਤੀ ਚੋਣਾਂ ਵੀ ਆਉਣਗੀਆਂ, ਫਿਰ ਕੀ ਲੱਗਦਾ ਆਮ ਆਦਮੀ ਨੂੰ ਕਿੰਨੀਆਂ ਕੁ ਵੋਟਾਂ ਪੈਣਗੀਆਂ?
ਆਮ ਆਦਮੀ ਨੂੰ ਕੁਛ ਨਹੀਂ ਪੈਂਦਾ ਜੀ। ਦੇਖੋ ਸਾਨੂੰ
ਕੀ ਨਾਮ ਆ ਤੁਹਾਡਾ?
ਗੁਰਚਰਨ ਕੌਰ ਹੈ ਬੇਟੇ।
ਗੁਰਚਰਨ ਕੌਰ ਜੀ, ਤੁਹਾਡੇ ਆਪਣੀ ਉਮਰ 'ਚ ਦੇਖਿਆ ਕਦੇ ਇੰਨਾ ਬੁਰਾ ਹਾਲ?
ਨਾ ਜੀ, ਕਦੇ ਨਹੀਂ ਦੇਖਿਆ ਅਸੀਂ ਤਾਂ। ਬਲਜਿੰਦਰ ਸਿੰਘ ਰਾਜ ਸੀਗਾ ਜੀ, ਸਾਨੂੰ ਹਰ ਸਹੂਲਤ ਮਿਲੀ ਆ ਉਹਦੇ ਘਰੀਓਂ।
ਹੁਣ ਵੋਟਾਂ ਪੈਣੀਆਂ ਨੇ, ਵੋਟਾਂ ਪੈਣੀਆਂ ਨੇ ਪ੍ਰਧਾਨਗੀ ਦੀਆਂ, ਕਿੰਨੀਆਂ ਕੁ ਵੋਟਾਂ ਪੈਣਗੀਆਂ ਆਮ ਆਦਮੀ ਨੂੰ?
ਅਸੀਂ ਤਾਂ ਕੁਛ ਵੀ, ਅਸੀਂ ਤਾਂ ਪਾਉਣੀ ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ ਕੀ ਹੋਊਗਾ।
ਜਿਹੜਾ ਸਾਡੇ ਮਹੱਲੇ ਦਾ ਕੰਮ ਕਰਾਊਗਾ ਅਸੀਂ ਤਾਂ ਉਹਨੂੰ ਵੋਟ ਪਾਵਾਂਗੇ, ਅਸੀਂ ਪਾਰਟੀ ਨੂੰ ਵੋਟ ਨਹੀਂ ਪਾਉਣੀ। ਸਾਡੇ ਪ੍ਰਧਾਨ ਜੀ ਖੜੇ ਨੇ ਇਸ ਟਾਈਮ ਐਮਸੀ ਦੇ ਅਹੁਦੇ ਤੇ ਉਤਰੇ ਹੋਏ ਨੇ।
ਹਾਂ ਹਾਂਜੀ, ਕੀ ਕਹਿਣਾ?
ਕਮੇਟੀ ਦੇ ਵੀ ਪ੍ਰਧਾਨ ਰਹੇ ਨੇ ਜੀ, ਐਮਸੀਆਂ ਦੇ ਪ੍ਰਧਾਨ ਰਹੇ, ਬਹੁਤ ਵਧੀਆ ਸਿਸਟਮ ਚੱਲਿਆ ਜੀ ਅੱਜ ਤੱਕ। ਮੈਂ ਵਿਆਜ ਤੇ 6000 ਰੁਪਏ ਚੱਕ ਕੇ ਸੀਵਰੇਜ ਦਾ ਪਾਈਪ ਪਵਾਇਆ। ਉਧਰ ਮੇਰੇ ਮਿਸੀ ਬਿਮਾਰ ਨੇ, ਉਧਰ ਪਾਣੀ ਪਾਣੀ। ਅੱਜ ਭਗਤ ਕਰਤਾਰ ਜੀ ਨੇ ਵੀ ਮੋਟਰ ਚਲਾਈ, ਮੰਦਰ ਵਾਲਿਆਂ ਨੇ ਵੀ ਮੋਟਰ ਚਲਾਈ, ਤਾਂ ਜਾ ਕੇ ਥੋੜ੍ਹਾ ਮੋਟਾ ਟੋਇਲਟ ਵਗੈਰਾ।
ਬੜਾ ਬੁਰਾ ਹਾਲ ਆ ਲੋਕਾਂ ਦਾ। ਇੱਕ ਪਾਸੇ ਵੱਡੇ ਵੱਡੇ ਬੋਰਡ ਲਾ ਕੇ ਕਿਹਾ ਜਾਂਦਾ ਵੀ ਪ੍ਰਸ਼ਾਸਨ ਫੁੱਲ ਮਦਦ ਕਰਦਾ ਲੋਕਾਂ ਦੀ, ਹਰ ਇੱਕ ਸਹੂਲਤ ਦਿੰਦਾ, ਹਰੇਕ ਨੰਬਰ ਜਾਰੀ, ਨੰਬਰ ਵੀ ਬਹੁਤ ਜਾਰੀ ਕਰੇ ਨੇ।
ਬਹੁਤ ਝੂਠ ਜੀ, ਦੋ ਨੰਬਰ ਦੇ ਕੰਮ ਹੋਏ ਨੇ। ਜਿਵੇਂ ਕਿਸੇ ਗਰੀਬ ਬੰਦੇ ਨੇ ਰਜਿਸਟਰੀ ਕਰਨੀ ਹੈ, ਰਾਤ ਨੂੰ 10 ਵਜੇ ਤੋਂ ਬਾਅਦ ਹੋਈਆਂ ਨੇ ਰਜਿਸਟਰੀਆਂ, ਪੈਸਾ ਚੜਿਆ, ਕਿਸੇ ਕੋਲ ਗੁੰਜਾਇਸ਼ ਨਹੀਂ ਹੈ ਪੈਸਾ ਚੜਾਉਣ ਦੀ। ਸਭ
ਇਹ ਜਿਹੜੇ ਕਹਿੰਦੇ ਨੇ ਗੌਰਮੈਂਟ ਵੀ ਰਜਿਸਟਰੀ ਦੇ ਪੈਸੇ ਨੀ ਲੈਂਦੇ, ਭਾਈ ਸਾਹਿਬ ਕਰੇ 10 ਵਜੇ ਬਾਅਦ ਰਜਿਸਟਰੀ
ਆ ਦਿਖਾਉਣੇ ਆ ਜੀ, ਇਹ ਦੇਖਣ ਕੈਮਰੇ ਵਿੱਚ ਦੇਖਣ, 22 ਜੁਲਾਈ ਤੋਂ ਕੰਪਲੇਂਟ ਕੀਤੀ ਹੋਈ ਆ। ਸੀਐਮ ਸਿਟੀ ਦਾ ਇੰਨਾ ਬੁਰਾ ਹਾਲ ਆ ਜੇ ਤਾਂ ਪੰਜਾਬ ਦਾ ਕੀ ਹਾਲ ਹੋਊਗਾ, ਪੂਰੇ ਪੰਜਾਬ ਦਾ। ਇੱਕ ਪਾਸੇ ਵੱਡੇ ਵੱਡੇ ਬੋਰਡ ਲਾ ਕੇ। ਪ੍ਰਧਾਨ ਜੀ, ਪਹਿਲਾਂ ਵੀ ਕਦੇ ਜ਼ਿੰਦਗੀ 'ਚ ਦਿੱਕਤਾਂ ਆਈਆਂ?
ਕਦੇ ਕਦੇ ਮੋਟਰ ਖਰਾਬ ਹੋ ਜਾਂਦੀ, 2-3 ਦਿਨ 'ਚ ਠੀਕ ਹੋ ਜਾਂਦੀ ਸੀ। ਉਹਦੇ ਨਾਲ ਅਸੀਂ ਪਾਣੀ ਦੀ ਟੈਂਕੀ ਇੱਕ ਲਵਾਤੀ ਦੀ ਕਲੱਬ 'ਚ, ਆਲਟਰਨੇਟਿਵ ਉਹ ਇੰਤਜ਼ਾਮ ਸੀ, ਚੱਲ ਘੰਟਾ ਘੰਟਾ ਉਹ ਪਾਣੀ ਦੇ ਜਾਂਦੇ ਸੀ। ਹੁਣ ਤਾਂ ਉਹ ਵੀ ਖਰਾਬ ਪਈ ਹੈ, ਇਹ ਵੀ ਖਰਾਬ ਪਈ ਹੈ। ਹੁਣ ਤਾਂ ਮਹੀਨਾ ਮਹੀਨਾ ਹਾਲੇ ਮੋਟਰ ਕੱਢ, 15-15 ਦਿਨ ਮੋਟਰ ਕੱਢਣ ਨਹੀਂ ਆਉਂਦੇ, ਖਰਾਬ ਹੋਈ।
ਕੀ ਹੋ ਗਿਆ? ਕੀ
ਪ੍ਰਧਾਨ ਜੀ ਨੇ ਇੰਨਾ ਦਿਨ ਰਾਤ ਕੀਤਾ ਜੀ।
ਕੌਣ 4 ਕਰੋੜ ਦਾ ਮਾਲਕ ਬਣ ਗਿਆ?
ਆਹ ਜਿਹੜੀ ਲੇਡੀਜ਼ ਹੈ, ਆਹ ਜਿਹੜੀ ਜਿੱਤੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।